ਮਿੱਤਰੋ, ਤੁਸੀਂ ਯਕੀਨ ਤਾਂ ਕਰਨਾ ਨਹੀਂਗਾ, ਪਰ ਤੁਹਾਨੂੰ ਯਕੀਨ ਕਰਨਾ ਪਊਗਾ, ਕਿਉਂਕਿ ਆਪਾਂ <clears throat> ਵੀਰ ਹੋਣਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਬਈ ਇੱਕ ਜਿਹੜਾ ਆਹ ਰੁੱਖ ਆ, ਇਹ 200 240 ਦੱਸਿਆ ਜੀ, 200 ਫੁੱਟ ਤੱਕ ਉੱਚਾ ਚਲਿਆ ਜਾਂਦਾ ਜੀ ਇਹ, 200 ਫੁੱਟ।
200 ਫੁੱਟ ਤੱਕ ਜਾ ਵੜਦਾ ਜੀ।
ਤੇ ਹੁਣ ਉਧਰ ਟਾਵਰ ਦਿਖਾਇਓ ਜੀ, ਜਿਹੜਾ ਦੱਸਿਆ ਵੀਰ ਨੇ ਵੀ 140 ਫੁੱਟ ਉੱਚਾ, 140 ਕਿਹਾ ਜੀ, 140 ਫੁੱਟ ਉੱਚਾ ਟਾਵਰ ਆ, ਤੇ ਉਹਦੇ ਨਾਲੋਂ ਵੀ ਦੇਖ ਲਓ ਇਹਨੇ ਵੀ 60 ਫੁੱਟ ਹੋਰ ਉੱਚਾ ਜਾਣਾ।
140, ਹਾਂਜੀ।
ਕੁਦਰਤ ਦੇ ਰੰਗ ਨੇ ਜੀ ਮਤਲਬ। ਤੇ ਇਹਦਾ ਤੁਹਾਨੂੰ ਨਾਂ ਵੀ ਦੱਸਦੇ ਆ ਆਪਾਂ ਵੀ ਨਾਂ ਕੀ ਹੈ ਇਸ ਰੁੱਖ ਦਾ, ਤੇ ਆਪਾਂ ਵੀਰ ਹੋਣਾਂ ਨਾਲ ਵੀ ਗੱਲਬਾਤ ਕਰਾਂਗੇ। ਅੱਜ ਆਪਾਂ ਮਿਲਣ ਆਏ ਸੀ, ਆਪਣੇ ਭਰਾ ਨੇ ਵੀਰ ਗੁਰਪ੍ਰੀਤ ਸਿੰਘ ਜੀ, ਕੋਚ ਨੇ ਖੇਡ ਵਿਭਾਗ ਦੇ ਵਿੱਚ। ਹੋਰ ਠੀਕ ਹੋ ਜੀ?
ਵਧੀਆ ਵੀਰੇ, ਵਧੀਆ।
ਵੀਰ ਜੀ, ਇਹ ਸੱਚ ਆ ਜਿਹੜਾ ਤੁਸੀਂ ਮੈਨੂੰ ਪਹਿਲਾਂ ਦੱਸ ਕੇ ਹਟੇ ਹੋ ਗੱਲ ਵੀ ਇਹ ਵੀ 200 ਫੁੱਟ ਤੋਂ ਉੱਪਰ ਜਾਂਦਾ ਰੁੱਖ
ਬਿਲਕੁਲ ਵੀਰੇ, ਸਹੀ ਹੈ ਜੀ। ਇਹ ਦਰਖਤ ਜੀ ਸਮਾਂ ਪੈ ਕੇ 40-50 ਸਾਲ ਲੈਂਦਾ ਜੀ, ਇਹ 200 ਫੁੱਟ ਉੱਪਰ ਚਲਿਆ ਜਾਂਦਾ ਜੀ ਇਹ।
40-50 ਸਾਲਾਂ 'ਚ?
ਹਾਂਜੀ ਹਾਂਜੀ।
ਤੇ ਹੁਣ ਇਹਦੀ ਉਮਰ ਦੀ ਗੱਲ ਕਰੀਏ ਕਿੰਨੀ ਆ ਜੀ?
ਇਹ ਜੀ ਅਸੀਂ ਦਰਖਤ ਲਾਇਆ ਸੀਗਾ ਲਿਆ ਕੇ, ਮੈਂ ਜੀ ਬੜੇ ਸ਼ੌਕ ਨਾਲ ਲਾਇਆ ਸੀ ਸਤੰਬਰ 2020 ਦੇ ਵਿੱਚ, ਗੁੜੀਏ ਦੇ ਜਨਮ ਤੋਂ ਮਹੀਨੇ ਬਾਅਦ ਲਾਇਆ ਸੀ।
ਹਾਂਜੀ, ਓਕੇ ਜੀ,
ਮੈਂ 10 ਬੂਟੇ ਲਿਆਂਦੇ ਸੀਗੇ, 9 ਗਰਾਊਂਡ 'ਚ ਲਾਏ ਸੀ, ਇੱਕ ਘਰੇ ਲਾਇਆ ਸੀ।
ਠੀਕ ਹੈ ਜੀ, ਠੀਕ ਹੈ ਜੀ।
ਅੱਜ ਤੁਸੀਂ ਦੇਖ ਸਕਦੇ ਹੋ ਵੀ 4 ਸਾਲ ਦੇ ਵਿੱਚ ਇਹ ਬੂਟਾ ਲਗਭਗ 25 ਫੁੱਟ ਉੱਚਾ ਹੋ ਚੁੱਕਿਆ, ਸਿਰਫ 4 ਸਾਲ ਦੇ ਵਿੱਚ।
ਜੀ ਦੇਖੋ, ਕਿਉਂਕਿ ਆਪਣੀ ਵੀ ਸੱਤ ਹੁੰਦੀ ਹੈ ਜੀ 15 ਫੁੱਟ ਉੱਚੀ, 15 ਫੁੱਟ ਵੀ ਉਦੋਂ ਉੱਪਰ 10 ਫੁੱਟ ਕਹਿ ਲਓ ਹਨਾ, ਵੀ 25 ਫੁੱਟ ਹਾਈਟ ਇਹਦੀ ਹੋ ਚੁੱਕੀ ਆ 4 ਸਾਲ ਦੇ ਵਿੱਚ।
ਇੱਥੋਂ ਲਗੇ, ਹਾਂਜੀ, 15 ਫੁੱਟ 7 ਹੈਗੀ ਆ ਜੀ। ਹਾਂਜੀ ਹਾਂ, ਸਿਰਫ 4 ਸਾਲ ਦੇ ਵਿੱਚ।
ਤੇ ਬਾਕੀ ਤੁਸੀਂ ਆਪਣਾ ਇਹਦੇ ਤੇ ਜੀ ਉਹ ਵੀ ਗੂਗਲ ਤੇ ਵੀ ਕਰ ਸਕਦੇ ਹਨਾ, ਜਿਹੜੇ ਭਰਾ ਨੂੰ ਨਾ ਆਏ ਹੋਵੇ।
ਕਰ ਸਕਦੇ ਹਾਂ, ਹਾਂਜੀ,
ਤੇ ਸਿੰਬਲ ਜੀ, ਸਿੰਬਲ ਦਾ ਰੁੱਖ ਆ ਮਿੱਤਰੋ ਇਹ ਵੀ ਜਿਹੜਾ 200 ਫੁੱਟ ਤੋਂ ਉੱਪਰ ਇਹਦੀ ਹਾਈਟ ਚਲੀ ਜਾਂਦੀ ਆ।
ਸਿੰਬਲ ਜੀ, ਹਾਂਜੀ
ਇਹਦੇ 'ਚ ਜਿਹੜੀ ਇੱਕ ਹੋਰ ਖਾਸੀਅਤ ਦੱਸੀ ਆ ਵੀਰ ਨੇ ਵੀ ਕੁਦਰਤ ਦੇ ਰੰਗ ਨੇ ਜਿਹੜੇ, ਦੇਖੋ ਉਹ ਦੱਸਿਓ ਜੀ ਕੰਡਿਆਂ ਵਾਲੀ ਗੱਲ।
ਹਾਂਜੀ। ਆਹ ਤੁਸੀਂ ਦੇਖੋਗੇ ਜੀ, ਇਹਦੇ ਕੰਡੇ ਨੇ ਬਹੁਤ ਤਿੱਖੇ, ਸਾਰੇ ਕੰਡੇ ਆ ਜੀ।
ਹਾਂਜੀ, ਆਹ ਬਹੁਤ, ਹਾਂਜੀ ਹਾਂਜੀ,
ਜਦੋਂ ਬੂਟਾ ਛੋਟਾ ਸੀ, ਇਹਦੇ ਬਹੁਤ ਨੇੜੇ ਬੜੇ ਤਿੱਖੇ ਕੰਡੇ ਸੀਗੇ, ਬੜੇ ਬਰੀਕ ਕੰਡੇ ਸੀਗੇ, ਨੇੜੇ ਨੇੜੇ ਸੀਗੇ ਜੀ।
ਜਦੋਂ ਪਹਿਲਾਂ ਮਤਲਬ ਠੀਕ ਹੈ ਜੀ,
ਹਾਂਜੀ, ਜਿਉਂ ਜਿਉਂ ਵੱਡਾ ਮੋਟਾ ਹੋ ਰਿਹਾ ਜੀ ਇਹ, ਆਹ ਦੇਖੋ ਜੀ, ਇਹਦੇ ਕੰਡੇ ਫਟ ਰਹੇ ਨੇ, ਫਟ ਕੇ ਦੂਰ ਦੂਰ ਹੋ ਰਹੇ ਆ, ਛੋਟੇ ਹੋ ਰਹੇ ਨੇ।
ਹਾਂਜੀ, ਆਹ ਘਟ ਗਏ ਜਾਨੀ ਮੰਨ ਲਓ। ਠੀਕ ਹੈ ਜੀ,
ਹੌਲੀ ਹੌਲੀ ਕੰਡੇ ਸਾਰੇ ਖਤਮ ਹੋ ਜਾਣਗੇ ਜੀ ਇਹਦੇ।
ਜਿਉਂ ਜਿਉਂ ਇਹਦੀ ਹਾਈਟ ਵੱਡੀ ਹੋਈ ਜਾਣੀ ਆ।
ਹਾਂਜੀ ਹਾਂਜੀ, ਇਹ ਸਾਰੇ ਇਹਨੇ ਸਾਰਾ ਸਾਫ਼ ਹੋਣਾ ਜੀ ਇਹਨੇ, ਆਮ ਦਰਖਤਾਂ ਵਾਂਗੂ।
ਠੀਕ ਹੈ ਜੀ,
ਇਹ ਕੁਦਰਤੀ ਤੌਰ ਤੇ ਆ, ਰੱਬ ਵੱਲੋਂ ਦੀ ਸੇਫਟੀ ਵਾਸਤੇ, ਕੋਈ ਪਸ਼ੂ ਇਹਨੂੰ ਖਾਂਦਾ ਨਹੀਂ, ਕੋਈ ਖਹਿੰਦਾ ਨਹੀਂ, ਕੋਈ ਤੋੜਦਾ ਨਹੀਂ, ਇਹਨੂੰ ਕੋਈ ਪਸ਼ੂ ਭੰਨ ਨਹੀਂ ਸਕਦਾ ਜੀ।
ਖਾਂਦਾ ਨਹੀਂ ਜਾਣੀ। ਕਮਾਲ ਆ ਜੀ, ਪਹਿਲੀ ਵਾਰੀ ਇਹ ਗੱਲ ਮੈਂ ਤਾਂ ਪਹਿਲੀ ਵਾਰੀ ਸੁਣੀ।
ਕੁਦਰਤੀ ਸੇਫਟੀ ਹੈ ਜੀ ਰੱਬ ਵੱਲੋਂ ਜੀ ਇਹਦੀ। ਦੇਖੋ ਜੀ ਉੱਪਰ ਤੱਕ ਆ ਕੇ ਤੇ ਇਹਨੂੰ ਕੁਛ ਨਹੀਂ, ਉੱਪਰ ਕੰਡੇ ਛੋਟੇ ਆ ਦੇਖੋ ਜੀ, ਉਹ ਗਾਂਹ ਖਤਮ ਹੋ ਜਾਣੇ ਆ, ਥੱਲੇ ਜ਼ਿਆਦਾ ਵੱਡੇ ਆ ਜੀ।
ਹਾਂਜੀ ਹਾਂਜੀ, ਹਾਂ ਜੀ, ਯਾਨੀ ਆਪਾਂ ਇਹ ਕਹਿ ਸਕਦੇ ਹਾਂ ਵੀ ਅੱਜ ਤੋਂ 35 4 ਸਾਲ ਦਾ ਤਾਂ ਹੋ ਹੀ ਗਿਆ ਜੀ ਰੁੱਖ ਇਹ, ਯਾਨੀ ਹੋਰ 35 ਸਾਲਾਂ ਨੂੰ ਇਹ ਉਹ ਟਾਵਰ ਤੋਂ ਉੱਪਰ ਚਲਿਆ ਜਾਣਾ।
ਹੌਲੀ ਹੌਲੀ ਸਾਰੇ ਕੰਡੇ ਖਤਮ ਹੋ ਜਾਣੇ ਜੀ ਇਹਦੇ। 4 ਸਾਲ ਦਾ ਹੋ ਗਿਆ ਜੀ।
ਟਾਵਰ ਦੁਬਾਰਾ ਫੇਰ ਦਿਖਾ ਦਿਓ ਵੀ ਆਪਾਂ ਉਹ ਟਾਵਰ ਤੋਂ ਉੱਪਰ ਜਦੋਂ ਇਹ ਚਲਿਆ ਗਿਆ ਰੁੱਖ, ਪਰਮਾਤਮਾ ਕਰੇ ਵੀ ਉਦੋਂ ਵੀ ਆਪਾਂ ਵੀਡੀਓ ਬਣਾਈਏ ਇਹਦੀ।
ਆਪਾਂ ਜਿਉਂਦੇ ਰਹੇ। ਹਾਂਜੀ ਹਾਂਜੀ ਹਾਂਜੀ।
ਹੈ ਜੀ, ਇਹ ਤਾਂ ਬਹੁਤ ਮੈਨੂੰ ਵਧੀਆ ਲੱਗੀ ਜੀ ਜਾਣਕਾਰੀ। ਤੇ ਸੋ ਭਰਾਵੋ, ਜੇ ਵੀਡੀਓ ਵਧੀਆ ਲੱਗੀ ਤਾਂ ਜਰੂਰ ਸ਼ੇਅਰ ਕਰ ਦਿਓ, ਕਿਉਂਕਿ ਆਪਾਂ ਨੂੰ ਅੱਜ ਵੀਰ ਨੇ ਇਹੋ ਜਿਹਾ ਰੁੱਖ ਦਿਖਾਇਆ ਬਈ ਮਤਲਬ ਮੈਂ ਤਾਂ ਸੁਣ ਕੇ ਹੈਰਾਨ ਹੀ ਹੋ ਗਿਆ ਸੀ ਪਹਿਲਾਂ, ਕਿਉਂਕਿ ਕੈਮਰਾ ਵੀਡੀਓ ਬਣਾਉਣ ਤੋਂ ਪਹਿਲਾਂ ਅਸੀਂ ਗੱਲਾਂ ਜਦੋਂ ਕਰੀਆਂ ਭਰਾ ਨਾਲ, ਜਦੋਂ ਦੱਸਿਆ ਇਹਨਾਂ ਨੇ ਵੀ 200 ਫੁੱਟ ਇਹਦੀ ਹਾਈਟ ਹੋ ਜਾਂਦੀ ਆ, ਤੇ ਮੈਂ ਕਿਹਾ ਯਾਰ ਫਿਰ ਤਾਂ ਜ਼ਰੂਰ ਆਪਾਂ ਇਹਦੀ ਜਿਹੜੀ ਵੀਡੀਓ ਬਣਾ ਕੇ ਪੇਜ ਤੇ ਪਾਉਂਦੇ ਆ। ਧੰਨਵਾਦ ਜੀ।